ਪਰਰਾਮਾ ਤੋਂ ਲੋਕ ਉਸ ਤੋਂ ਨਹੀਂ YouTube ਤੋਂ ਗੱਲ ਨਹੀਂ ਜਾ ਰਹੀ ਹੈ ਆਪਾਂ ਸਮਝੀਏ ਕਿ ਹਾਲਾਤ ਇਹਨਾਂ ਨੇ ਪੈਦਾ ਕਰ ਦਿੱਤੇ ਹੈ ਇਸ ਤੋਂ ਇਹਨਾਂ ਨੂੰ ਬਦਲਣਾ ਦਿੱਤੀ ਹੈ ਦੇਖੋ ਸਮਾਜ ਦੇ ਬਹੁਤ ਵੱਡੇ ਮੁੱਦੇ ਨੇ ਦੇਖਣ ਵਿੱਚ ਇਹ ਆਉਂਦਾ ਹੈ ਕਿ ਅੱਜ ਤੱਕ ਜੋ ਵੀ ਲੋਕ ਵੋਟਾਂ ਮੰਗਣ ਵਾਸਤੇ ਪੰਜਾਂ ਸਾਲਾਂ ਬਾਅਦ ਆਉਂਦੇ ਨੇ ਪਰ 5 ਸਾਲ ਤੱਕ ਉਹਨਾਂ ਨੇ ਸਮਾਜ ਵੱਲ ਮੂੰਹ ਹੀ ਨਹੀਂ ਕੀਤਾ ਕਿ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਕਿਸ ਕਾਰਨਾਂ ਪਾਈਆਂ ਨੇ ਝੂਠ ਸਾਠ ਬਾਦੇ ਮਾਰ ਕੇ ਗੁੰਮਰਾਹ ਕਰਕੇ ਵੋਟ ਲੈ ਕੇ ਉੜ ਕੇ ਥੋੜਾ ਨਿਕਲ ਜਾਂਦੇ ਨੇ ਕੁਝ ਉਹਨਾਂ ਦੇ ਚਿੰਚੇ ਜਿਨ੍ਹਾਂ ਨੂੰ ਕੁਝ ਫੰਡ ਵਗੈਰਾ ਮਿਲ ਜਾਂਦੇ ਨੇ ਉਹ ਵੀ ਉਹਨਾਂ ਦੀ ਬੋਲੀ ਬੋਲ ਦਿੰਦੇ ਨੇ ਤੇ ਇਹ ਸਾਰੀਆਂ ਚੀਜ਼ਾਂ ਨੂੰ ਵੱਖ ਰੱਖਦੇ ਹੋયા ਅਸੀਂ ਨਹੀਂ ਚਾਹੁੰਦੇ ਕਿ ਸਾਡੀਆਂ ਵੋਟਾਂ ਕਿਸੇ ਨਜਾਇਜ਼ ਹੱਥ ਵਿੱਚ ਜਾਣ ਜਿੱਥੇ ਕੀ ਸਾਨੂੰ ਕੋਈ ਲਾਭ ਹੀ ਨਾ ਹੋਵੇ ਤੁਸੀਂ ਦੇਖਦੇ ਹੋ ਕਿ ਖਾਸ ਕਰ ਜਿਹੜਾ ਪੰਜਾਬ ਹੈ ਜਿੱਥੇ ਇੰਨੀ ਵੱਡੀ ਇੰਡਸਟਰੀ ਹੁੰਦੀ ਸੀ ਅੰਮ੍ਰਿਤਸਰ ਦੇ ਵਿੱਚ ਦੂਰ ਦਰਾਜ ਤੋਂ ਲੋਕ ਆਂਦੇ ਹੁੰਦੇ ਸੀ ਸਾਡੇ ਦੇਸ਼ ਤੇ ਜਿਹੜਾ ਪੰਜਾਬ ਨੂੰ ਮੁੱਖ ਇੱਕ ਕਮਾਊ ਇਲਾਕਾ ਸਮਝਿਆ ਸੀ ਜਿੱਥੇ ਆਣ ਕੇ ਰੋਜ਼ਗਾਰ ਮਿਲਦਾ ਸੀ ਕੋਈ ਵੀ ਪਾਰਟੀਆਂ ਅੱਜ ਹਿੰਦੁਸਤਾਨ ਚ ਰੋਜ਼ਗਾਰ ਨਹੀਂ ਦੇ ਰਹੀਆਂ ਛੋਟੇ-ਛੋਟੀਆਂ ਦੁਕਾਨਦਾਰ ਔਰ ਫੈਕਟਰੀਆਂ ਜਿਹੜੀਆਂ ਰੋਜ਼ਗਾਰ ਦੇ ਰਹੀਆਂ ਸੀ ਇਹਨਾਂ ਨੇ ਤਬਾਹ ਕਰ ਦਿੱਤਾ ਨਾਲ ਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਇੰਨਾ ਵੱਧ ਗਿਆ ਜੇ ਜੀ ਨੂੰ ਅੱਜ ਬੁਝਾਉਣਾ ਹੀ ਔਖਾ ਹੁੰਦਿਆ ਇਹ ਬੜੀ ਵੱਡੀ ਅਗ ਲੁਕ ਚੁਕਿਆ ਜਿੰਨਾ ਚਿਰ ਅਸੀਂ ਲੋਕ ਨਹੀਂ ਮੈਦਾਨ ਚ ਉਤਰਾਂਗੇ ਰੋਜ਼ ਡਰੋਨ ਦਾ ਫੜਿਆ ਜਾਣਾ ਪਰ ਕਿੰਨੇ ਕੁ ਡਰੋਨ ਆਂਦੇ ਹੋਣਗੇ ਜਿਹੜਾ ਇੱਕ ਦੋ ਫੜੇ ਜਾਂਦੇ ਨੇ ਸੋ ਇਹ ਵੀ ਬੜਾ ਵੱਡਾ ਮੁੱਦਾ ਹੈ ਜਿਹਦੇ ਖਿਲਾਫ ਅਸੀਂ 2000 ਤੋਂ 4 ਤੋਂ ਮੁੱਦਾ ਛੇੜਿਆ ਸੀ ਉਸ ਤੋਂ ਬਾਅਦ ਤੁਸੀਂ ਦੇਖਣ ਵਿੱਚ ਆਇਆ ਕਿ ਜਿਹੜਾ ਨੌਜਵਾਨ ਹੈ ਜਿਹੜੀ ਦੇਸ਼ ਦੀ ਬਾਗਡੋਰ ਹੈ ਜਿਹਦੇ ਹੱਥ ਸੁਰੱਖਿਆ ਹੈ ਉਹ ਨਸ਼ੇ ਚ ਪੈ ਗਿਆ ਉਹਨਾਂ ਨਸ਼ਾ ਮੁਕਤ ਨੂੰ ਰੱਖਾਂਗੇ ਤਾਂ ਹੀ ਦੇਸ਼ ਦੀ ਸੁਰੱਖਿਆ ਹੋਏਗੀ ਹੁਣੇ ਪੁਰਾਣੇ ਬਜ਼ੁਰਗ ਤਰੇ ਆ ਰਹੇ ਨੇ ਕਈ ਸਾਲਾਂ ਤੋਂ ਹੁਣ ਉਹਨਾਂ ਨੇ ਕਾਦੀ ਸੁਰੱਖਿਆ ਸੰਭਾਲਨੀ ਆ ਸੋ ਮੈਂ ਲੋਕਾਂ ਕੋਲ ਇਹ ਅਪੀਲ ਕਰ ਰਿਹਾ ਵੀ ਆਜ਼ਾਦ ਹਿੰਦੁਸਤਾਨ ਹੈ ਸਾਡੀ ਆਜ਼ਾਦੀ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਆਪਣੇ ਮੁਲਕ ਦੇ ਵਿੱਚ ਅਸੀਂ ਕਿਰਾਏਦਾਰ ਹਾਂ ਬੰਦਕ ਬਣ ਕੇ ਬੈਠੇ ਹਾਂ ਕਿ ਸਾਡੇ ਆਪਣੇ ਨੌਜਵਾਨਾਂ ਨੇ ਜਿਹੜੀਆਂ ਸ਼ੀਧੀਆਂ ਦਿੱਤੀਆਂ ਕਿ ਇਹਨਾਂ ਨੇਤਾਵਾਂ ਵਾਸਤੇ ਦੀ ਸ਼ੀਧੀਆਂ ਦਿੱਤੀਆਂ ਕਿ ਸਮਾਜ ਦਾ ਹਰ ਇੱਕ ਕਿਸੇ ਦਾ ਹੱਕ ਨਹੀਂ ਬੰਦਦਾ ਕਿ ਹਰ ਬੰਦੇ ਕੋਲ ਆਪਣਾ ਮਕਾਨ ਹੋਵੇ ਹਰ ਬੰਦੇ ਕੋਲ ਆਪਣਾ ਘਰ ਹੋਵੇ ਇੱਥੇ ਦੇਖਿਆ ਜਾਂਦਾ ਹੈ ਕਿ ਕੋਈ 100-150-50-30-30 ਗੱਜ ਦੇ ਵਿੱਚ ਔਰ ਕਈ 40-40 100-100 ਸਾਲਾਂ ਤੋਂ ਕਿਰਾਏਦਾਰ ਨੇ ਔਰ ਉਹਦੇ باوجود ਇਹ ਆਜ਼ਾਦੀ ਕਿਹਦੇ ਵਾਸਤੇ ਦਿੱਤੀ ਗਈ ਹੈ ਔਰ ਇਹ ਹਜ਼ਾਰ-ਹਜ਼ਾਰ ਕਿੱल्ल्या ਦੇ ਮਾਲਕ ਨੇ ਕਈ-ਕਈ ਮੋਲ ਇਹਨਾਂ ਦੇ ਆਪਣੇ ਨੇ ਤੇ ਕਈ ਮੁੱਦੇ ਨੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਰੋਜ਼ ਟੀਵੀ 'ਚ ਦੇਖੋ ਕਈ ਗਲੀਆਂ ਨੇ ਆ ਦੋ ਸਾਲ ਤੋਂ ਸਰਕਾਰ ਬਣੀ ਐ ਕਈ ਗਲੀਆਂ ਦੇਖੋ ਕਿੱਥੇ ਕਿੰਦਾ ਚਿੱਕੜ ਔਰ ਗਲੀਆਂ ਨਹੀਂ ਬਣਦੀਆਂ ਕਿ ਸ਼ਿਵਰ ਤੱਕ ਇਹਨਾਂ ਕੋਲ ਆਮ ਜਿਹੜੇ ਸਮਾਜ ਸੇਵਕ ਉੱਤਰ ਕੇ ਸੇਵਾ ਕਰ ਰਹੇ ਨੇ ਤੇ ਲੋਕਾਂ ਗਾਲੀ ਅਪੀਲ ਕੀਤੀ ਜਾਂਦੀ ਕਿ ਜਦੋਂ ਵੀ ਕੋਈ ਬੰਦਾ ਇਹ ਦੇਖੇ ਕਰੋਨਾ ਟਾਈਮ ਜੋ ਜਿੰਦੇ ਵਾਰੀ ਸਰਕਾਰ ਨੂੰ ਨਿਭਾਣੀ ਚਾਹੀਦੀ ਸੀ ਉਹ ਸੇਵਾ ਤੂੰ ਹੀ ਕੀਤੀਆਂ ਨੇ ਇਹਨਾਂ ਬਾਰੇ ਕੀ ਗੱਲ ਹੈ ਹਾਂ ਇਹ ਤੁਸੀਂ ਦੇਖੋ ਮੁੱਖ ਸਾਰੀ মিডিਆ ਜਿਹੜੀ ਕਿ ਹਰ ਵਰਗ ਤੱਕ ਆਪਣੀ ਗੱਲ ਪਹੁੰਚਾਉਂਦੀ ਹੈ ਲੋਕਾਂ ਦੀ ਗੱਲਾਂ ਨੂੰ ਰੱਖਦੀ ਹੈ ਇਹ ਵੀ ਮੁੱਦਾ ਬੜਾ ਗੰਭੀਰ ਹੈ ਇਹਨਾਂ ਲੋਕਾਂ ਨੂੰ ਅੱਜ ਸਾਡੀ ਪਬਲਿਕ ਇਹ ਤੇ ਪੁੱਛ ਲਵੇ ਕਰੋਨਾ ਕਾਲ ਦੇ ਵਿੱਚ 발কৃষ্ণ ਸ਼ਰਮਾ ਆਪਣੀ ਪਰਿਵਾਰ ਦੀ ਵੀ ਪਰਵਾਹ ਨਹੀਂ ਕੀਤੀ ਔਰ ਆਪਣੀ ਵੀ ਪਰਵਾਹ ਨਹੀਂ ਕੀਤੀ ਉਹਨੇ ਜਿਹਨੇ ਮਾਂ ਪਿਓ ਨੇ ਕਿਹਾ ਕਿ ਆਪਾਂ ਘਰ ਨਹੀਂ ਵਾੜਨਾ ਜਿਹਨੂੰ ਕਰੋਨਾ ਹੋ ਗਿਆ ਉਸ ਕਰੋਨਾ ਕਾਲ ਦੇ ਵਿੱਚ ਕਿਹੜਾ ਲੀਡਰ ਹੈ ਮੈਨੂੰ ਉਂਗਲ ਖੜਕੀ ਖੜੀ ਕਰਕੇ ਦਿਖਾਵੇ ਜਿਹੜਾ ਬਾਹਰ ਨਿਕਲਿਆ ਸੀ ਇੱਕ ਕੌਂਸਲਰ ਤੱਕ ਬਾਹਰ ਨਹੀਂ ਨਿਕਲਿਆ ਉਸ ਵੇਲੇ ਅਸੀਂ ਆਪਣੀ ਘਰ ਦੀ ਸਾਰੀ ਪੂੰਜੀ ਤੱਕ ਸੇਵਾ ਤੇ ਲਗਾ ਦਿੱਤੀ ਸੋ ਮੈਂ ਲੋਕਾਂ ਗਾੜੀ ਅਪੀਲ ਕਰਦਾ ਹਾਂ ਹੁਣ ਹਰ ਹਫਤੇ ਲੋਕ ਦੇਖ ਰਹੇ ਨੇ ਕਿ ਇੱਕ ਗੱਡੀ ਸਬਜ਼ੀ ਵੱਡੀ ਯਾਰੀ 20 ਸਾਲਾਂ ਤੋਂ ਜੇ ਸਵਾਰਥ ਹੁੰਦਾ ਤੇ ਅਸੀਂ ਵੀ ਪੰਜ-ਸੱਤ ਦਿਨ ਲੋਕਾਂ ਨੂੰ ਆਟਾ ਦਾਲ ਚੀਂਦੀ ਵਣ ਕੇ ਲਾਲਚ ਦਿੰਦੇ ਤੋ ਅਸੀਂ ਸੇਵਾ ਲਿਖੀ ਅਸੀਂ ساری ਉਮਰ ਸੇਵਾ ਕਰਨੀ ਹੈ ਇੱਕ ਸ਼ਰਮਈ ਸਰਕਾਰ ਉਹ ਜੋ ਪੀਲੀਆਂ ਬੱਸਾਂ ਚ ਰਹਿ ਰਹੇ ਲੋਕਾਂ ਦੀਆਂ ਸਹੂਲਤਾਂ ਉਹ ਬੰਦ ਕਰ ਇਹ ਬੜਾ ਵੱਡਾ ਦੁੱਖਦਾ ਕਰਨਾ ਹੈ ਲੋਕਾਂ ਦਾ ਰੁਪਈਆ ਉਜਾੜ ਕੇ ਰੱਖ ਦਿੱਤਾ ਫੜ ਕੇ ਲੀਡਰਾਂ ਕੋਲ ਪੈਸਾ ਤਾਂ ਹੈ ਨਹੀਂ ਇਹਨਾਂ ਨੇ ਇਨੀਆਂ ਬੱਸਾਂ ਮਕਾਨ ਦਿਓ ਲੋਕਾਂ ਨੂੰ ਰੋਜ਼ਗਾਰ ਦਿਓ ਮਕਾਨ ਦਿਓ ਘਰ-ਬਾਰ ਦਿਓ ਨਸ਼ਾ ਮੁਕਤ ਕਰੋ ਇਹੋ ਜੇ ਕੰਮ ਨਾ ਕਰੋ ਪੀਲੀਆਂ ਬੱਸਾਂ ਹੁਣ 2 ਕਰੋੜ 2 ਅਰਬ ਦੀਆਂ ਬੱਸਾਂ ਖਰਾਬ ਹੋਣ ਡੀਆਂ ਨੇ ਪੁਲ ਬਣਾਤਾ 5 400 ਕਰੋੜ ਦੇ ਇਤੇ ਲਾਤਾ ਉਹ ਕਿ ਗਰੀਬ ਨੂੰ ਮਕਾਨ ਦਿਓ ਕੋਈ ਚੰਗਾ ਚੱਜਦਾ ਕੰਮ ਕਰੋ ਜੇ ਸਰਕਾਰ ਇੱਕ ਹੈ ਵੋਟ ਇੱਕ ਹੈ ਤੇ ਸਾਰਿਆਂ ਨੂੰ ਅਧਿਕਾਰ ਵੀ ਇੱਕੋ ਜਿਹਾ ਦਿਓ ਦੇਖੋ ਫਿਲਹਾਲ ਤੇ ਬਹੁਤ ਅੱਛਾ ਹੈ ਜੇ ਇਹ ਮਸ਼ੀਨਾਂ ਵਿੱਚ ਗੜਬੜ ਨਾ ਕਰਨ ਪੁੱਠੇ ਸਿੱਧੇ ਕੰਮ ਨਾ ਕਰਨ ਹਾਂਜੀ ਜਿੱਤਾਂ ਲੋਕਾਂ ਦੀ ਸੁਣਨ ਤੇ ਆਉਂਦਾ ਕਿਉਂਕਿ ਹਮੇਸ਼ਾ ਹੀ ਗਰੀਬ ਦੀ ਬਾ ਗਰੀਬ ਹੀ ਫੜਦਾ ਹੈ ਜਿੰਨੇ ਗਰੀਬੀ ਵੇਖੀ ਹੋਵੇ ਤੇ ਲੋਕਾਂ ਕੋਲ ਇੰਨੀ ਵੱਡੀ ਪਾਵਰ ਹੈ ਇੰਨੀ ਵੱਡੀ ਤਾਕਤ ਹੈ ਕਿ ਉਹ ਵੋਟ ਜਿਹੜੀ ਹੈ ਉਹ ਵੋਟ ਦਾ ਇਸਤੇਮਾਲ ਜਿਹੜਾ ਕੰਮਾਂ ਨੂੰ ਵੇਖ ਕੇ ਕਰਨ ਤਾਂ ਕਿ ਸਮਾਜ ਦੀ ਹੋਰ ਵੀ ਜ਼ਿਆਦਾ ਵੱਧ ਚੜ੍ਹ ਕੇ ਅਸੀਂ ਲੋਕ ਸਮਾਜ ਦੀ ਸੇਵਾ ਕਰ ਸਕੀਏ ਅੱਜ ਇਹ ਗੱਲ ਕੀਤੀ ਆ ਕਿ ਸਰਕਾਰ ਕਹਿੰਦੀ ਕਿ ਸਰਕਾਰ ਦੀ ਸਰਕਾਰ ਲੋਕਾਂ ਦੇ ਦੀਵਾਰ ਦੋ ਸਾਲ ਜਿੱਦਾਂ ਦੇ ਵੇਖਦੇ ਸਰਕਾਰ ਦੇਖੋ ਇਹ ਤਾਂ ਸਮਾਜ ਪਬਲਿਕ ਦੇ ਸਾਹਮਣੇ ਹੀ ਹੈ ਝੂਠੇ ਵਾਅਦੇ ਤੇ ਅਸੀਂ ਵੀ ਕਰ ਸਕਦੇ ਆ ਪਰ ਅਸੀਂ ਝੂਠੇ ਵਾਅਦੇ ਨਹੀਂ ਕਰ ਸਕਦੇ ਕਿਉਂਕਿ ਦੇਖਣ ਤੇ ਹੁੰਦਾ ਹਸਪਤਾਲ ਦੇ ਵਿੱਚ ਕਿਹੜਾ ਬੰਦਾ ਨਹੀਂ ਜਾਂਦਾ ਹਸਪਤਾਲ 'ਚ ਜਾਓ ਪਰਚੀਆਂ ਲਿਖੀਆਂ ਜਾਂਦੀਆਂ ਨੇ ਹਸਪਤਾਲ ਦੀ ਤਨਖਾਹਾਂ ਬਰਾਬਰ ਪੂਰੀਆਂ ਦਿੱਤੀਆਂ ਜਾਂਦੀਆਂ ਡੇਢ-ਡੇਢ ਲੱਖ ਤਨਖਾਹ ਤੇ ਉਹਨਾਂ ਦੀ ਸੇਵਾ ਵੀ ਕਰਨ ਸਮਾਜ ਦੀ ਸੇਵਾ ਵਾਸਤੇ ਸਾਰੇ ਜਿੰਨੇ ਵੀ ਲਗਾਏ ਗਏ ਨੇ ਹੁਣ ਮੈਂ ਇੱਕੋ ਹੀ ਮੁੱਦਾ ਰੱਖਿਆ ਹੈ ਕਿ ਜਿੱਦੋਂ ਵੀ ਕੋਈ ਬੰਦਾ 60 ਸਾਲ ਦਾ ਹੁੰਦਾ ਹੈ ਮੈਨੂੰ ਅਗਰ ਵੋਟ ਪਾਉਂਦੇ ਆ ਤੇ ਪੱਕੇ ਤੌਰ ਤੇ 1 ਸਾਲ ਦੇ ਅੰਦਰ-ਅੰਦਰ ਉਹਨਾਂ ਨੂੰ 30000 ਰੁਪਏ ਪੈਨਸ਼ਨ ਲਗਾ ਕੇ ਛੱਡਾਂਗਾ ਨਾਲ ਦੀ ਨਾਲ ਹੀ ਜਿਹੜਾ ਸਰਕਾਰੀ ਸਹੂਲਤਾਂ ਨੇ ਉਹ ਬਰਾਬਰ ਸਾਰਿਆਂ ਨੂੰ ਮਿਲਣਗੀਆਂ ਜਿਹੜੇ ਮਰਜ਼ੀ ਦਫ਼ਤਰ ਜੇ ਜਾਣਗੇ ਕੁਰਸੀ ਮਿਲੇਗੀ ਪਾਣੀ ਮਿਲੇਗਾ ਕਿਸੇ ਨੂੰ ਵੱਖਰਾ ਨਹੀਂ ਸਮਝ ਕੇ ਕੰਮ ਕੀਤਾ ਜਾਏਗਾ ਮੈਂ ਵੋਟਰਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ 70 77 ਸਾਲ ਹੋ ਗਏ ਇਹਨਾਂ ਨੂੰ ਵੋਟ ਪਾਉਂਦੇ ਨੂੰ ਇੱਕ ਵਾਰ ਜਾਦੂਮੀਦਵਾਰ ਆਪਣੇ ਮਤਲਬ ਦਾ ਚੁਣ ਲਓ ਜਿਹੜਾ ਰਾਜਨੀਤੀ ਦੇ ਵਿੱਚ ਨਾ ਆਇਆ ਹੋਵੇ ਉਹਨੂੰ ਚੁਣ ਕੇ ਦੇਖ ਲਓ ਸਮਾਜ ਦੀਆਂ ਹਰ ਸਮੱਸਿਆਵਾਂ ਮੈਂ ਕਹਿੰਦਾ ਇੱਕ ਕਿਨੇ ਮੈਨੂੰ ਅੱਜ ਮਲਾਈ ਏ ਜਿਹੜਾ ਵਕਤ ਮਲਾਇਆ ਏ ਤੇ ਟਾਈਮ ਦੇ ਨਾਲ ਇੰਨਾ ਬੱਚਿਆਂ ਨੂੰ ਮਲਾਇਆ ਏ ਮੈਂ ਇਹ ਇਸਤਮਾਲ ਕਿੱਦਾ ਦੇ ਕੋਈ ਦੇਣ ਨਹੀਂ ਦੇ ਸਕਦਾ ਮੈਂ ਤੁਹਾਡਾ ਆਪਣੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੇ ਇਹਨਾਂ ਦੀ ਕੋਈ ਗੱਲ ਪੁੱਛੋ ਮੇਰੇ ਬਾ ਕੋਲੋਂ ਤੇ ਦਾਸ ਇਹਨਾਂ ਦੇ ਬਾਰੇ ਤੇ ਕੋਈ ਅਫੀ ਗੱਲ ਨਹੀਂ ਕਰ ਸਕਦਾ ਜੋ ਮਾਲਕ ਨੇ ਇਹਨਾਂ ਨੂੰ ਬਖਸ਼ਿਆ ਏ ਇਹਨਾਂ ਦੀ ਵਰਸ਼ਿਸ਼ ਕਰਕੇ ਅੱਜ ਕਿੰਨੀ ਮਿਹਨਤ ਨਾਲ ਆਇਆ ਕਿਉਂ ਇਹ ਕਾਫੀ ਸਮਾਂ ਚੱਲਦੇ ਆ ਰਹੇ ਇਹਨਾਂ ਦਾ ਪਿਆਰ ਇਹਨਾਂ ਦਾ ਹੱਥ ਇਹਨਾਂ ਦਾ ਮਾਇ ਕਿ ਹੋ ਗਿਆ ਸ਼ਿਕਾਰੇ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਉਹ ਮਾਲਕੀ ਜਾਣਦਾ ਏ ਕਿ ਇੰਨਾ ਪਿਆਰ ਦੇਦੇ ਨੇ ਸਾਡੋ ਜਿਆਜੋ ਚੋ ਨਾਤੇ ਕੋਲ ਤੇ ਇੱਕ ਉਹ ਮਹਿਜੂੂਸੀ ਜਿਹੜਾ ਰੋਹ ਦੀ ਮਿੰਦੂ ਨਹੀਂ ਕਰਦਾ ਇਹਨਾਂ ਦੇ ਨਾਲ ਮੇਰਾ ਕਾਫੀ ਸਮੇਂ ਤੋਂ ਮੇਰਾ ਵਰਤਣਾ ਆ ਰਿਹਾ ਹੈ ਮੇਰੇ ਹੱਥਾਂ ਦੇ ਵਿੱਚ ਸਭ ਕੁਝ ਪਿਆਰ ਹੋਇਆ ਹੈ ਮਾਲਕ ਨੇ ਸਾਰਿਆਂ ਦੇ ਤੁਹਾਡਿਆਂ ਦੇ ਬੜੀ ਦਇਆ ਕੀਤੀ ਹੈ ਇਹ ਨਹੀਂ ਕਿ ਇਹਨਾਂ ਨੇ ਦਇਆ ਉਹਨਿਹਰੇ ਨਾਲੋਂ ਤੁਹਾਡੇ ਤੇ ਵੀ ਉਹ ਦਇਆ ਇਹਨਾਂ ਨਾਲੇ ਮੈਂ ਤੁਹਾਡੇ ਨਾਲ ਇੱਥੋਂ ਤੱਕ ਕਹਿੰਦਾ ਕਿ ਇਹ ਬਹੁਤ ਹੀ ਇੱਕ ਠੰਡੇ ਤੇ ਨਿੱਕੇ ਸੁਹਾਵੇ ਇੱਕ ਬਹੁਤ ਹੀ ਚੰਗੇ ਸਮੇ ਦੇ ਰੇਤ ਆਏ ਨੇ ਤੇ ਇਹਨਾਂ ਦੀਆਂ ਚੰਗੀਆਂ ਚੰਗੀਆਂ ਗੱਲਾਂ ਨੇ ਤੇ ਮੈਂ ਹਾਂ ਇਹ ਤੁਹਾਨੂੰ ਦੱਸਾਂ ਜ਼ਰੂਰ ਆਂਦੇ ਨਾ ਹਾਰ ਵਿੱਚ ਬੱッセ ਹਾਰ ਜਿਓ ਕੰਮ ਸਭ ਦੇ ਰਿਹਾ ਉਹ ਕਰ ਜਿਓ ਤੇ ਫਿਰ ਸਾਨੂੰ ਕਾਹਦਾ ਗੱਲਿਓ ਇਹ ਮਾਲਕ ਨਹੀਂ ਜੜੀ ਆਕਤ ਸਾਡੇ ਸਾਹਮਣੇ ਖੜੀ ਕੀਤੀ ਹੈ ਇਹ ਉਹ ਦਇਆ ਮੇਰ ਉਸ ਮਾਲਕ ਦੀ ਹੈ ਅਸੀਂ ਸਾਰੇ ਇੱਕੋ ਦਾਰੇ ਦੇ ਅੰਦਰ ਹੋਇਆ ਹੈ ਕਪਈ ਵੋਟਾਂ ਦਾ ਸਮਾਂ ਹੈਗਾ ਤੁਸੀਂ ਬਾਲਕ੍ਰਿਸ਼ਨ ਜੀ ਨੂੰ ਆਪਣਾ ਜਿਹੜਾ ਚੋਣਾਂ ਦੇ ਵਿੱਚ ਕਾਗਜ਼ ਵੀ ਭਰੇ ਗਏ ਕਿਸ ਤਰ੍ਹਾਂ ਦੇ ਇਹਨਾਂ ਦੀ ਸ਼ਖਸੀਅਤ ਨੂੰ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਇਹਨਾਂ ਵੱਲ ਐਸਾ ਹੀ ਲੋਕਾਂ ਨੂੰ ਜੇ ਮੈਂ ਇਹੋ ਦੇਣਾ ਚਾਹੁੰਨਾ ਬਈ ਦੇਖੋ ਜਿਨ੍ਹਾਂ ਦੇ ਨਾਲ ਇਹਨਾਂ ਦਾ ਸੰਪਰਕ ਰਿਹਾ ਜਿਨ੍ਹਾਂ ਦੇ ਨਾਲ ਇਹਨਾਂ ਦਾ ਨਹੀਂ ਵੀ ਰਿਹਾ ਮੈਂ ਜੇ ਇਹੋ ਕਹਾਂਗਾ ਪਿਆਰ ਦੀ দাওਤ ਨੂੰ ਖੜੇ ਜੋ ਆਇਓ ਨਾ ਪਿਆਰ ਦੀ দাওਤ ਤੇ ਕਿਉਂ ਆਇਓ ਨਾ ਇਹੋ ਜਿਹਾ ਮੌਕਾ ਹੱਥੋਂ ਤੇ ਪਾਸੇ ਲੰਘਾਇਓ ਨਾ ਇਹ ਮਜ਼ਾ ਦੀ ਬੇਨਤੀ ਐ ਅੱਗੇ ਸਭ ਕੁਝ ਮਾਲਕ ਆਪਣੇ ਜਾਣਦਾ ਹੈ ਉਹ ਅੱਗੇ ਕਰੇਗਾ ਜੋ ਨੇ ਕਰਨਾ ਹੈ ਮੈਂ ਇਹ ਹੋਣੀ ਨਹੀਂ ਮਜਲੇ ਉਹ ਕਰਦਾ ਆਇਆ ਭਾਈ ਬਾਣੀ ਨੂੰ ਲੈਣਾ ਹੈ